ਜਿਹੇ ਮੁਖ ਬੇਦ ਗਾਇਤਰੀ ਨਿਕਸੈ ਸੋ ਕਿਉ ਬ੍ਰਾਹਮਣ ਬਿਸਰ ਕਰੈ ਜਾ ਕਹਿ ਪਾਏ ਜਗਤ ਸਭ ਲਾਗੈ ਸੋ ਕਿਉ ਪੰਡਤ ਹਰਨਾ ਕਹਿ ਕਾਹੇ ਮੇਰੇ ਬੰਮਨ ਹਰਨਾ ਕਹਿ ਰਾਮ ਨਾ ਬੋਲਹਿ ਪਾਂਡੇ ਦੋਜਕ ਭਰਹਿ ਰਹਾਉ ਆਪਨੇ ਊਚ ਨੀਚ ਕਰ ਭੋਜਨ ਹਟੇ ਕਰਮ ਕਰ ਉਦਰ ਭਰਹਿ 14 ਅਮਾਵਸ ਰਾਚਰਾਚ ਮੰਗ ਹੈ ਕਰ ਦੀਪਕ ਲੈ ਕੂਪ ਪਰ ਹੈ ਤੂੰ ਬ੍ਰਹਮਣ ਮੈਂ ਕਾਂ ਸਿੱਕ ਜੋ ਲਹਾ ਮੋਹੇ ਤੋਹੇ ਬਰਾਬਰੀ ਕੈਸੇ ਕਹਿ ਬਨ ਹੈ ਅਮਰੀ RAM ਨਾਮ ਕਹਿ ਉਬਰੇ ਵੇਦ ਪੁਰੋ ਸੇ ਪਾਂਡੇ ਡੂਬ ਮਰਹਿ ਤਰ ਵਰ ਏਕ ਅਨੰਤ ਧਾਰ ਸਾਖਾ ਪੋਹ ਪੱਤਰ ਰਸ ਭਰੀਆ ਇਹੀ ਅਮਰਤ ਕੀ ਬਾੜੀ ਹੈ ਰੇ ਤਿਨ ਹਰ ਪੂਰੇ ਕਰੀਆ ਜਾਨੀ ਜਾਨੀ ਰੇ ਰਾਜਾ ਰਾਮ ਕੀ ਕਹਾਣੀ ਅੰਤਰ ਜੋਤਿ ਰਾਮ ਪਰਗਾਸਾ ਗੁਰਮੁਖ ਬਿਰ ਲੈ ਜਾਨੀ ਰਹਾਉ ਪਵਰ ਏਕ ਪੋਹ ਪਰਸ ਬੀਦਾ ਬਾਰਹਾਂ ਲੇ ਉਰ ਧਰਿਆ ਸੋਰਾ ਹੰਬ ਦੇ ਪਵਨ ਚ ਘੋਰੀਆ ਆਕਾਸ਼ੇ ਫਰ ਫਰਿਆ ਸਹਿਜ ਸੁਨ ਇੱਕ ਬਿਰਵਾ ਉਪਜਿਆ ਧਰਤੀ ਜਲ ਹਰ ਸੁਖਿਆ ਕਹਿ ਕਬੀਰ ਹਉ ਤਾ ਕਾ ਸੇਵਕ ਜਿਨ ਇਹੋ ਬਿਰਵਾ ਦੇਖਿਆ ਮੁੰਦਰਾ ਮੂਨ ਦਇਆ ਕਰ ਝੂਲੀ ਪੱਤਰ ਕਾ ਕਰੋ ਵਿਚਾਰ ਰੇ ਖਿੰਧਾਇ ਹੋ ਤਨਸੀ ਉਹ ਆਪਣਾ ਨਾਮ ਕਰੋ ਆਧਾਰ ਰੇ ਐਸਾ ਜੋਗ ਕਮਾਵੋਹ ਜੋਗੀ ਜਪ ਤਪ ਸੰਜਮ ਗੁਰਮੁਖ ਭੋਗੀ ਰਹਾਉ ਬੁੱਧ ਬੇਭੂਤ ਚੜਾਵੋ ਆਪਣੀ ਸਿੰਘੀ ਸੁਰਤ ਮਲਾਈ ਕਰ ਬੈਰਾਗ ਫਿਰੋ ਤਨ ਨਗਰੀ ਮਨ ਕੀ ਕਿੰਗਰੀ বাজਾਈ ਪੰਜ ਤਤ ਲੈ ਹਿਰਦੈ ਰਾਖੋ ਰਹਿ ਨਿਰਾਲਮਤਾੜੀ ਕਹਿਤ ਕਬੀਰ ਸੁਨੋ ਰੇ ਸੰਤੋ ਧਰਮ ਦਇਆ ਕਰ ਬਾੜੀ ਕਮਨ ਕਾਜ ਸਿਰਜੇ ਜਗ ਭੀਤਰ ਜਨਮ ਕਮਨ ਫਲ ਪਾਇਆ ਭਵਨਿਤ ਤਰਨ ਤਾਰਨ ਚਿੰਤਾ ਮਨ ਇਕ ਨਿਮਖ ਨਾ ਇਹੋ ਮਨ ਲਾਇਆ ਗੋਬਿੰਦ ਹਮੇ ਐਸੀ ਅਪਰਾਧੀ ਜਿਨ ਪ੍ਰਭ ਜਿਉ ਪਿੰਡ ਖਾ ਦੀਆ ਤਿਸ ਕੀ ਭਾਉ ਭਗਤ ਨਹੀਂ ਸਾਦੀ ਰਹਾ ਪਰ ਤਨ ਪਰ ਤਨ ਪਰਤੀ ਨਿੰਦਾ ਪਰ અપਵਾਦ ਨਾ ਛੂਟੈ ਆਵਾ ਗਵਨ ਹੋਤੈ ਫੁਨ ਫੁਨ ਇਹੋ ਪ੍ਰਸੰਗ ਨਾ ਟੂਟੈ ਜਿਹੇ ਘਰ ਕਥਾ ਹੋਤ ਹਰ ਸੰਤਨ ਇਕ ਨਿਮਖ ਨਾ ਕੀਨੋ ਮੈਂ ਫੇਰਾ ਲੰਪਟ ਚੋਰ ਦੂਤ ਮਤਵਾਰੀ ਤਿੰਨ ਸੰਗ ਸਦਾ ਬਸੀਰਾ ਕਾਮ ਕ੍ਰੋਧ ਮਾਇਆ ਮਦ ਮਤਸਰ ਇਹ ਸੰਪੈ ਮੋ ਮਾਹੀ दया धर्म अर गुरु की सेवा ए सुपनंतर नाही दीन दयाल कृपाल दमोदर भगत बछल पैहारी कहत कबीर पीर जन राखो हर सेवा करो तुम्हारी जे सिमरण होए मुक्त द्वार जाए बैकुंठ नहीं संसार ਨਿਰਪਉ ਕੈ ਕਰ ਬਜਾਵਹਿ ਤੂਰ ਅਨਹਦ ਬਜਹਿ ਸਦਾ ਪ੍ਰਭੂਰ ਐਸਾ ਸਿਮਰਨ ਕਰ ਮਨ ਮਾਹੀ ਬਿਨ ਸਿਮਰਨ ਮੁਕਤ ਕਤ ਨਾਹੀ ਰਹਾਉ ਜਿਹ ਸਿਮਰਨ ਨਾਹੀ ਨਨਕਾਰ ਮੁਕਤ ਕਰੈ ਉਤਰੈ ਬੋਹ ਭਾਰ ਨਮਸ਼ਕਾਰ ਕਰ ਹਿਰਦੈ ਮਾਹੀ ਫਿਰ ਫਿਰ ਤੇਰਾ ਆਵਨ ਨਾਹੀ ਜਿਹ ਸਿਮਰਨ ਕਰਹਿ ਤੂ ਕੇਲ ਦੀਪਕ ਬਾੰਦ ਧਰਿਓ ਬਿਨ ਤੇਲ ਸੋ ਦੀਪਕ ਅਮਰਕ ਸੰਸਾਰ ਕਾਮ ਕ੍ਰੋਧ ਬਿਖ ਕਾਢੀ ਲੈ ਮਾਰ ਜੇ ਸਿਮਰਨ ਤੇਰੀ ਗਤ ਹੋਏ ਸੋ ਸਿਮਰਨ ਰੱਖ ਕੰਠ ਪਰੋਏ ਸੋ ਸਿਮਰਨ ਕਰ ਨਹੀਂ ਰਾਖਿ ਉਤਾਰ ਗੁਰ ਪ੍ਰ사ਦੀ ਉਤਰਹਿ ਪਾਰ ਜੇ ਸਿਮਰਨ ਨਾਹੀ ਤੋਹ ਕਾਨ ਮੰਦਰ ਸੂਵਹਿ ਪਟੰਬਰ ਤਾਨ ਸੇਜ ਸੁਖਾਲੀ ਬਿਗਸੈ ਜੀਉ ਸੋ ਸਿਮਰਨ ਤੂੰ ਅਨ ਦਿਨ ਪੀਓ ਜਿਹੇ ਸਿਮਰਨ ਤੇਰੀ ਜਾਏ ਪਲਾਈ ਜਿਹੇ ਸਿਮਰਨ ਤੁਝ ਪੋਹੈ ਨਾ ਮਾਈ ਸਿਮਰ ਸਿਮਰ ਹਰ ਹਰ ਮਨ ਗਾਈਐ ਇਹੋ ਸਿਮਰਨ ਸਤਗੁਰ ਤੇ ਪਾਈਐ ਸਦਾ ਸਦਾ ਸਿਮਰ ਦਿਨ ਰਾਤ ਉਠਤ ਬੈਠਤ ਸਾਸਿ ਗਰਾਸ ਜਾਗ ਸੋਏ ਸਿਮਰਨ ਰਸ ਭੋਗ ਹਰ ਸਿਮਰਨ ਪਾਈਐ ਸੰਜੋਗ ਜਿਹੇ ਸਿਮਰਨ ਨਾਹੀ ਤੁਝ ਭਾਰ ਸੋ ਸਿਮਰਨ ਰਾਮ ਨਾਮ ਅਧਾਰ ਕਹਿ ਕਬੀਰ ਜਾ ਕਾ ਨਹੀਂ ਅੰਤ ਤਿਸਕੇ ਆਗੇ ਤੰਤ ਨਾ ਮੰਤ ਰਾਮ ਕਲੀ ਘਰ ਦੂਜਾ ਬਾਣੀ ਕਬੀਰ ਜੀ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਬੰਦਿ ਚ ਬੰਦਨ ਪਾਇਆ ਮੁਕਟੈ ਗੁਰ ਅਨਲ ਬੁਝਾਇਆ ਜਬ ਨਖ ਸਿਕ ਏਹ ਮਨ ਚੀਨਾ ਤਬੇ ਅੰਤਰ ਮੱਜਨ ਕੀਨਾ ਪਵਨ ਪਤ ਉਨ ਮਨ ਰਹਿਨ ਖਰਾ ਨਹੀਂ ਮਿਰਤ ਨਾ ਜਨਮ ਜਰਾ ਰਹਾਉ ਪੁਸ਼ਟੀ ਲੈ ਸਖਤ ਸਹਾਰੰ ਪੈਸੀ ਲੈ ਗਗਨ ਮਜਾਰੰ ਵੇਦੀ ਅਲੇ ਚੱਕਰ ਪਉੰਗਾ ਭੇਤੀ ਅਲੇ ਰਾਇਨ ਸੰਗਾ ਚੂਕੀ ਹਲੇ ਮੋਹ ਮਇ ਆਸਾ ਸਸਕੀਨੋ ਸੂਰਗ ਰਾਸਾ ਜਬ ਕੁੰਭਕ ਭਰ ਪੂਰ ਲੀਣਾ ਤਹਿ ਬਾਜੇ ਅਨਹਦ ਬੀਨਾ ਵਕਤੈ ਬਕ ਸ਼ਬਦ ਸੁਨਾਇ ਸੁਨਤੈ ਸੁਨ ਮੰਨ ਵਸਾਇ ਕਰ ਕਰਤਾ ਉਤਰਿ ਸਪਰੰ ਕਹਿ ਕਬੀਰਾ ਸਾਰੰ ਚੰਦ ਸੂਰਜ ਦੋਏ ਜੋਤ ਸਰੂਪ ਜੋਤੀ ਅੰਤਰ ਬ੍ਰਹਮ ਅਨੂਪ ਕਰ ਰੇ ਗਿਆਨੀ ਬ੍ਰਹਮ ਵਿਚਾਰ ਜੋਤੀ ਅੰਤਰ ਤਰਿ ਆਪਸਾਰ ਰਹਾਉ ਹੀਰਾ ਦੇਖ ਹੀਰੇ ਕਰੋ ਅਦੇਸ ਕਹ ਕਬੀਰ ਨਿਰੰਜਨ ਅਲੇਖ ਦੁਨੀਆ ਹੂਸੀਆਰ ਬੇਦਾਰ ਜਾਗਤ ਮੁਸੀਤ ਹੋ ਰੇ ਭਾਈ ਨਿਗਮ ਹੂਸੀਆਰ ਪਹਰੂਆ ਦੇਖਤ ਜਮਲੇ ਜਾਈ ਰਹਾਉ ਨੀਂਬ ਭਇਓ ਆਂਬ ਆਂਬ ਭਇਓ ਨੀਂਬਾ ਕੇਲਾ ਪਾਕਾ ਝਾਰ ਨਾਲ ਈਰ ਫਲ ਸੇਵਰ ਪਾਕਾ ਮੂਰਖ ਮੁਗਦ ਗਵਾਰ ਹਰ ਭਇਓ ਖਾੰਡ ਰੇਤ ਮਹਿ ਬਿਖਰਿਓ ਹਸਤੀ ਚੁਨਿਓ ਨਾ ਜਾਈ ਕਹ ਕਮੀਰ ਕੁੱਲ ਜਾਤ ਪਾਤ ਤਜ ਚੀਂਟੀ ਹੋਈ ਚੁਨ ਖਾਈ ਬਾਣੀ ਨਾਮ ਦਿਓ ਜਿਉ ਕੀ ਰਾਮ ਕਲੀ ਘਰ ਪਹਿਲਾ ਇਕ ਓਅੰਕਾਰ ਸਤਗੁਰ ਪ੍ਰਸਾਦ ਹਾਨੀ ਲੇ ਕਾਗਜ਼ ਕਾਤੀ ਲੇ ਗੁੱਡੀ ਆਕਾਸ਼ ਮਦੇ ਪਰਮਿਯਲੇ ਪੰਜ ਜਨਾ ਸਿਓ ਬਾਤ ਬਤਉਆ ਚੀਤ ਸੋ ਡੋਰੀ ਰਾਖੀਲੇ ਮਨ ਰਾਮ ਨਾਮਾ ਵੇਦੀਲੇ ਜੈਸੀ ਕਨਕ ਕਲਾ ਚਿਤ ਮਾਂਦੀ ਅਲੇ ਰਹਾਉ ਆਨੀ ਲੈ ਕੁੰਬ ਭرائی ਲੈ ਊਦਕ ਰਾਜਕੁਵਾਰ ਪੁਰੰਦਰੀਏ ਹਸਤ ਬਨੋਦ ਵਿਚਾਰ ਕਰਤੀ ਹੈ ਚੀਤ ਸੋ ਗਾਗਿਰ ਰਾਖੀ ਅਲੇ ਮੰਦਰ ਏਕ ਦਵਾਰ ਦਸ ਜਾਕੇ ਗਊ ਚਰਾਵਨ ਛਾਦੀ ਅਲੇ ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਸ਼ਰਾ ਰਾਖੀ ਅਲੇ ਕਹਿਤ ਨਾਮ ਦੇਉ ਸੁਨਹੁ ਟਲੋਚਨ ਬਾਲਕ ਪਾਲਨ ਪੌਢੀ ਅਲੇ ਅੰਤਰ ਬਾਹਰ ਕਾਜ ਬਿਰੂਦੀ ਕੀਤ ਸੋਹ ਬਾਰ ਕੇ ਰਾਖੀ ਅਲੇ ਬੇਦ ਪ੍ਰਾਨ ਸਾਸਤਰ ਅਨੰਤਾ ਗੀਤ ਕਬੇਤ ਨਾ ਗਾਵੋ ਗੋ ਅਖੰਡ ਮੰਡਲ ਨਿਰੰਕਾਰ ਮਹ ਅਨਹਦ ਬੀਨ ਬੁਜਾਵੋ ਗੋ ਬੈਰਾਗੀ ਰਾਮਹਿ ਗਾਵੋ ਗੋ ਸ਼ਬਦ ਅਤੀਤ ਅਨਾਹਦ ਰਾਤਾ ਆਕੁਲ ਕੈ ਘਰ ਜਾਉ ਗੋ ਰਹਾਉ ਇੜਾ ਪਿੰਗਲਾ ਔਰ ਸੁਖਮਨਾ ਆਉਨੇ ਬੰਦ ਰਹਾਊਗੋ ਚੰਦ ਸੂਰਜ ਦੋਇ ਸਮ ਕਰ ਰੱਖੋ ਬ੍ਰਹਮ ਜੋਤ ਮਿਲ ਜਾਊਗੋ ਤੀਰਥ ਦੇਖ ਨਾ ਜਲ ਮਹਿ ਪੈਸੋ ਜੀ ਜੰਤ ਨਾ ਸਤਾਵੋਗੋ 86 ਤੀਰਥ ਗੁਰੂ ਦਿਖਾਏ ਘਟ ਹੀ ਭੀਤਰ ਨਾਊਗੋ ਪੰਜ ਸਹਾਈ ਜਨ ਕੀ ਸੋਬਾ ਭਲੋ ਭਲੋ ਨਾ ਕਹਾਊਗੋ ਨਾਮਾ ਕਹੈ ਚਿਤ ਹਰਿ ਸਿਉ ਰਾਤਾ ਸੁੰਨ ਸਮਾਦ ਸਮਾਹੂਗੁ ਮਾਇ ਨਾ ਹੂਤੀ ਬਾਪ ਨਾ ਹੋਤਾ ਕਰਮ ਨਾ ਹੂਤੀ ਕਾਇਆ ਹਮ ਨਹੀਂ ਹੋਤੇ ਤੁਮ ਨਹੀਂ ਹੋਤੇ ਕਮਨ ਕਹਾ ਤੇ ਆਇਆ RAM ਕੋਏ ਨਾ ਕਿਸਹੀ ਕੇਰਾ ਜੈਸੇ ਤਰਵਰ ਪੰਖ ਬਸੇਰਾ ਰਹਾਉ ਚੰਦ ਨਾ ਹੋਤਾ ਸੂਰ ਨਾ ਹੋਤਾ ਪਾਣੀ ਪਵਨ ਮਲਾਇਆ ਸਾਸਤਨਾ ਹੋਤਾ ਬੇਦ ਨਾ ਹੋਤਾ ਕਰਮ ਕਹਾਂ ਤੇ ਆਇਆ ਛੇਚਰ ਪੂਚਰ ਤੁਲਸੀ ਮਾਲਾ ਗੁਰ ਪ੍ਰਸਾਦੀ ਪਾਇਆ ਨਾਮਾ ਪ੍ਰਣਵੈ ਪਰਮ ਤਤ ਹੈ ਸਤ ਗੁਰ ਹੋਇ ਲਖਾਇਆ RAM ਕਲੇ ਘਰ ਦੂਜਾ ਬਨਾਰਸੀ ਤਪ ਕਰੈ ਉਲਟ ਤੀਰਥ ਮਰੈ ਅਗਨ ਦਹਿ ਕਾਇਆ ਕਲਪ ਕੀਜੈ ਅਸਮੇਧ ਜਗ ਕੀਜੈ ਸੋਨਾ ਗਰਬਦਾਨ ਦੀਜੈ RAM ਨਾਮ ਸਰ ਤਉ ਨਾ ਪੂਜੈ ਛੋੜ ਛੋੜ ਰੇ ਪਾਖੰਡੀ ਮਨ ਕਪਟ ਨਾ ਕੀਜੈ ਹਰ ਕਾ ਨਾਮ ਨਿਤ ਨਿਤ ਲੀਜੈ ਰਹਾਉ ਗੰਗਾ ਜੋ ਗੋਦਾਵਰ ਜਾਈਐ ਕੁੰਭ ਜੋ ਕੇਦਾਰ ਨਾਈਐ ਗੋਮਤੀ ਸਹਿਸ ਗਊ ਦਾਨ ਕੀਜੈ ਕੋਟ ਜੋ ਤੀਰਥ ਕਰੈ ਤਨ ਜੋ ਹਿਵਾਲੇ ਗਾਰੈ ਰਾਮ ਨਾਮ ਸਰ ਤਉ ਨਾ ਪੂਜੈ ਅਸਦਾਨ ਗਜਦਾਨ ਸੇਜਾ ਨਾਰੀ ਭੂਮ ਦਾਨ ਐਸੋ ਦਾਨ ਨਿਤ ਨਿਤਹਿ ਕੀਜੈ ਆਤਮ ਜੋ ਨਿਰਮਾਇਲ ਕੀਜੈ ਆਪ ਬਰਾਬਰ ਕੰਚਨ ਦੀਜੈ ਰਾਮ ਨਾਮ ਸਰ ਤਉ ਨਾ ਪੂਜੈ ਮਨਹਿ ਨਾ ਕੀਜੈ ਰੋਸ ਜਮਹਿ ਨਾ ਦੀਜੈ ਦੋਸ ਨਿਰਮਲ ਨਿਰਬਾਨ ਪਦ ਚੀਨ ਲੀਜੈ ਜਸ ਰਤ ਰਾਏ ਆਨੰਦ ਰਾਜਾ ਮੇਰਾ ਰਾਮਚੰਦ ਪ੍ਰਣੁਐ ਨਾਮਾ ਤਤਰਾਸੇ ਅੰਮ੍ਰਿਤ ਪੀਜੈ ਰਾਮ ਕਲੀ ਬਾਣੀ ਰਵਦਾਸ ਜੀ ਕੀ ਇਕ ਓਅੰਕਾਰ ਸਤਗੁਰ ਪ੍ਰਸਾਦ ਪੜੀਐ ਗੁਨੀਐ ਨਾਮ ਸਬ ਸੁਣੀਐ ਅਨ ਪਉ ਭਾਉ ਨਾ ਦਰਸੈ ਲੋਹਾ ਕੰਚਨ ਹਿਰਨ ਹੋਏ ਕੈਸੀ ਜੋ 파ਸ ਹੈ ਨਾ ਪਰਸੈ ਦੇਵ ਸੰਸੈ ਗਾਂਠ ਨਾ ਛੂਟੈ ਕਾਮ ਕ੍ਰੋਧ ਮਾਇਆ ਮਦ ਮਤਸਰ ਇਨ ਪੰਚੋ ਮਿਲ ਲੂਟੇ ਰਹਾਉ ਹਮ ਬਦ ਕਬ ਕਲੀਨ ਹਮ ਪੰਡਤ ਹਮ ਜੋਗੀ ਸੰਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ ਇਹ ਬੁੱਧ ਕਬ ਹੈ ਨਾ ਨਾਸੀ ਕਹ ਰਵਦਾਸ ਸਬੈ ਨਹੀਂ ਸਮਝਸ ਭੂਲ ਪਰੇ ਜੈਸੇ ਬੌਰੇ 모ਹੇ ਆਧਾਰ ਨਾਮ ਨਰਾਇਣ ਜੀਵਨ ਪ੍ਰਾਨ ਧਨ ਮੋਰੇ ਰਾਮ ਕਲੀ ਬਾਣੀ 베ਣੀ ਜੀਉ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਕਿੜਾ ਪਿੰਗਲਾ ਔਰ ਸੁਖਮਨਾ ਤੀਨ ਬਸਹਿ ਇਕ ਠਾਈ 베ਣੀ ਸੰਗਮ ਤਹਿ ਪਿਰਾਗ ਮਨ ਮੱਜਨ ਕਰੇ ਤੇ ਠਾਈ ਸੰਤੋ ਤਹਾਂ ਨਿਰੰਜਨ ਰਾਮ ਹੈ ਗੁਰਗਮ ਚੀਨੈ ਬਿਰਲਾ ਕੋਈ ਤਹਾਂ ਨਿਰੰਜਨ ਰਮਈਆ ਹੋਇ ਰਹਾਉ ਦੇਵ ਸਥਾਨੈ ਕਿਆ ਨਿਸ਼ਾਨੀ ਤਹ ਬਾਜੇ ਸ਼ਬਦ ਅਨਾਹਦ ਬਾਣੀ ਤਹ ਚੰਦ ਨਾ ਸੂਰਜ ਪਾਉਣ ਨਾ ਪਾਣੀ ਸਾਖੀ ਜਾਗੀ ਗੁਰਮੁਖ ਜਾਣੀ ਉਪਜੈ ਗਿਆਨ ਦੁਰਮਤ ਸੀਜੈ ਅਮਰਤ ਰਸ ਗਗਨੰਤਰ ਭੀਜੈ ਇਸ ਕਲਾ ਜੋ ਜਾਣੈ ਭਿਉ ਭੇਟੈ ਤਾਸ ਪਰਮ ਗੁਰਦੇਵ ਦਸਮ ਦਵਾਰਾ ਅਗਮ ਅਪਾਰਾ ਪਰਮ ਪੁਰਖ ਕੀ ਘਾਟੀ ਉਪਰ ਹਾਟ ਹਾਟ ਪਰ ਆਲਾ ਆਲੇ ਭੀਤਰ ਥਾਤੀ ਜਾਗਤ ਰਹੈ ਸੋ ਕਬਹੋ ਨਾ ਸੋਐ ਤੀਨ ਤਲੋਕ ਸਮਾਦ ਪਲੋਐ ਬੀਜ ਮੰਤਰ ਲੈ ਹਿਰਦੈ ਰਹਿਐ ਮਨੁਆ ਉਲਟ ਸੁਨ ਮਹਿ ਗਹਿ ਜਾਗਤ ਰਹੈ ਨਾ ਅਲੀਆ ਭਖੈ ਪੰਜੋ ਇੰਦਰੀ ਬਸ ਕਰ ਰੱਖੈ ਗੁਰ ਕੀ ਸਾਖੀ ਰੱਖੈ ਚੀਤ ਮਨ ਤਨ ਅਰਪੈ ਕ੍ਰਿਸ਼ਨ ਪਰੀਤ ਕਰ ਪੱਲਵ ਸਾਖਾ ਵਿਚਾਰੀ ਆਪਣਾ ਜਨਮ ਨਾ ਜੂਐ ਹਾਰੀ ਅਸੁਰ ਨਦੀ ਕਾ ਬੰਦੈ ਮੂਲ ਪਛਮ ਫੇਰ ਚੜਾਵੈ ਸੂਰ ਹਜ਼ਾਰ ਜਰੈ ਸੋਨ ਝੜ ਝਰੈ ਜਗਨਨਾਥ ਸਿਓ ਗੋਸ਼ਟ ਕਰੈ ਚੌ ਮੁਖ ਦੀਵਾ ਜੋਤ ਦੁਆਰ ਪੱਲੂ ਅਨਤ ਮੂਲ ਵਿਚਕਾਰ ਸਰਬ ਕਲਾਲੇ ਆਪੇ ਰਹਿ ਮਨ ਮਾਨਕ ਰਤਨਾ ਮਹਿ ਗੁਹੈ ਮਸਤਕ ਪਦਮ ਦਵਾਲੈ ਮਣੀ ਮਾਹੀ ਨਿਰੰਜਨ ਤ੍ਰੇ ਪਵਨ ਧਣੀ ਪੰਚ ਸ਼ਬਦ ਨਿਰਮਾਇਲ ਬਾਜੈ ਟੁਲਕੇ ਚਵਰ ਸੰਖ ਘਣ ਗਾਜੇ ਦਲ ਮਲ ਦੇ ਤੋਹ ਗੁਰਮੁਖ ਗਿਆਨ 베ਣੀ ਜਾਚੈ ਤੇਰਾ ਨਾਮ ਰਾਗ ਨਟ ਨਾਰਾਇਣ